ਯਾਰ ਮੇਜਰਾ ਮੀਂਹ ਨਹੀਂ ਹਟਦਾ ਐਤਕੀ ਯਾਰ, ਰੱਬ ਨੇ ਯਾਰ ਬੜਾ ਯਾਰ ਐਤਕੀ ਤਾਂ ਉਹ ਕਹਿਰ ਹੀ ਕਮਾ ਰੱਖਿਆ ਜਮਾ।
ਹੋਰ ਬਾਬਾ, ਕਰੀਏ ਕੀ?
ਮੈਂ ਐਤਕੀ ਤਾਂ ਮੰਦਾ ਹਾਲ ਆਇਆ ਬਾਈ ਯਾਰ, ਨਜਾਇਜ਼ ਹੀ ਮੀਂਹ ਪਈ ਜਾਂਦਾ ਐਤਕੀ ਤਾਂ।
ਹੋਰ ਬਾਬਾ।
ਆ ਆ ਗਿਆ ਬੁੜਾ, ਇਹਦੀਆਂ ਸੁਣਦੇ ਆ ਗੱਪ।
ਬੜਾ ਵੱਡਾ ਗੱਪੀ ਹੈ ਬਾਬਾ।
ਤੈਨੂੰ ਵੀ ਪਤਾ ਇਹਦਾ, ਸੁਣ ਗੱਲਾਂ ਸੁਣ ਤੂੰ ਇਹਦੀਆਂ ਕਰਾ ਜਾਂਦੇ ਬਾਈ। ਉਹ ਠੀਕ ਆ ਤੇਜੇ, ਹੋਰ ਬਾਈ ਠੀਕ ਆ?
ਹੋਰ ਗੇਜਿਆ? ਠੀਕ ਆ ਗੇਜਾ, ਠੀਕ ਆ।
ਬਹਿ ਜਾ ਬਹਿ ਜਾ।
ਓਹੋ,
ਹੋਰ ਬਾਬਾ?
ਠੀਕ ਆ ਭਾਈ। ਹੋਰ ਬਿੱਲਾ ਠੀਕ ਆ?
ਠੀਕ ਆ ਵਧੀਆ, ਕਾਹਦੇ ਠੀਕ ਆ ਯਾਰ, ਮੰਨ ਲਾ ਵੀ ਆ ਮੀਂਹ ਨੇ ਬੁਰਾ ਹਾਲ ਕਰ ਰੱਖਿਆ ਹੈ ਨਰਮੇ ਦਾ,
ਮੀਂਹ ਤਾਂ ਪੁੱਛ ਨਾ ਗੇਜਾ, ਬਾਹਲਾ ਪਈ ਜਾਂਦਾ। ਇਹੋ ਜਿਹਾ ਮੀਂਹ ਮੈਂ ਤਾਂ ਸਾਰੀ ਉਮਰ 'ਚ ਨਹੀਂ ਦੇਖਿਆ, ਇੰਨਾ ਮੀਂਹ ਧਰਮ ਨਾਲ ਹੀ। ਐਡੀ ਉਮਰ ਹੋ ਗਈ ਗੇਜਾ, ਦੇਖ ਲਾ, ਇਹੋ ਜਿਹਾ ਮੀਂਹ ਮੈਂ ਇੰਨਾ ਟਾਈਮ ਪੈਂਦਾ ਕਦੇ ਨਹੀਂ ਦੇਖਿਆ। ਪਿੰਡ, ਹਾਂ, ਪਿੰਡਾਂ ਦੇ ਪਿੰਡ ਡੁਬੋਤੇ, ਉਹ ਹੋ ਹਜ਼ਾਰਾਂ ਪਿੰਡ ਡੁਬੋਤਾ ਗੇਜਿਆ।
ਬਾਹਲਾ ਮੰਦਾ ਹਾਲ ਆ ਨਜਾਇਜ਼
ਆ ਜਵਾਕ ਦਿਖਾਉਂਦੇ ਹੁੰਦੇ ਆ ਫੋਨ ਜੇ 'ਚ, ਤੇ ਐਂ ਪਾਣੀ ਦਸ ਦਸ ਫੁੱਟ, ਵੀਹ ਵੀਹ ਫੁੱਟ ਪਾਣੀ ਐਂ ਫਿਰਦਾ।
ਬਾਹਲਾ। ਅੱਛਾ ਅੱਛਾ, ਮੋਬਾਈਲ ਵੇਖ ਲੈਣਾ ਤੂੰ?
ਜਵਾਕ ਦਿਖਾ ਦਿੰਦੇ ਆ। ਹਾਂ,
ਮੈਨੂੰ ਤਾਂ ਨਹੀਂ ਕਦੇ ਜਵਾਕਾਂ ਨੇ ਵੀ ਨਹੀਂ ਵਿਖਾਇਆ ਕਦੇ।
ਹੁਣ ਨਿਗਾਹ ਜੀ ਕਮਜ਼ੋਰ ਹੋਈ ਪਈ ਆ, ਬਣਾਈ ਆ, ਹੁਣ ਬਾਹਲਾ ਤਾਂ ਨਹੀਂ ਪਤਾ ਲੱਗਦਾ। ਜਵਾਕ ਦੱਸ ਦਿੰਦੇ ਆ ਵੀ ਬਾਪੂ ਆਹ ਵੇਖ, ਆਏ ਆ ਆਏ ਆ, ਸਾਰੀਆਂ ਗੱਲਾਂ ਦੱਸਦੀ ਐ।
ਅੱਛਾ,
ਬਾਕੀ ਟੀਵੀਆਂ ਟੂਵੀਆਂ ਤੇ ਚੱਲੀ ਜਾਂਦਾ, ਦੇਖੀ ਜਾਂਦੇ ਆ।
ਚੱਲ ਹੋਰ ਫਸਲਬਾੜੀ ਠੀਕ ਹੈ?
ਫਸਲਵਾੜੀ ਤਾਂ ਬਾਹਲੀ ਵਧੀਆ ਗੇਜਾ, ਧਰਮ ਵਾਲੀ ਫਸਲਵਾੜੀ ਸੋਹਣੀ ਹੈ।
ਅੱਛਾ,
ਹਾਂ, ਜਿਹੜੇ ਮੀਂਹ ਜੇ ਪਏ ਆ ਨਾ ਪਿੱਛੇ, ਉਹਨਾਂ ਨਾਲ ਬੜਾ ਸੋਹਣਾ ਨਰਮਾ ਗਮਾਰਾ, ਫਸਲਾਂ ਬਾਹਲੀਆਂ ਸੋਹਣੀਆਂ ਐਤਕੀ ਤਾਂ।
ਹੂੰ, ਠੀਕ ਹੈ।
ਹਾਂ, ਲੱਗ ਗਏ ਤੁਸੀਂ ਚੁੱਕਣ ਲੱਗ ਗਏ ਨਰਮਾ?
ਨਰਮਾ ਤਾਂ ਹਾਂ ਚੁਗੀ ਜਾਂਦੇ ਸੀ, ਆਪਣੇ ਵੀ ਲੇਬਰ ਸੁੱਖ ਨਾਲ ਵਾਹਵਾ ਆਉਂਦੀ ਹੈ, ਆਏ ਸਾਲ ਹੀ ਤੈਨੂੰ ਪਤਾ ਹੀ ਹੈ।
ਅੱਛਾ, ਹਾਂ ਇਹ ਤਾਂ ਹੈ।
ਉਹ ਫਿਰ ਘਰੇ ਡੇਲੀ ਫਿਰ ਖਰਚਾ ਪਈ ਜਾਂਦਾ ਸੀਗਾ। ਮੈਂ ਤੈਨੂੰ ਆਖਿਆ ਚੱਲ ਵਿਆਹ, ਚੱਲ ਮੌਸਮ ਖਰਾਬ ਆ, ਮੀਂਹ ਆਈ ਜਾਂਦਾ ਉੱਤੋਂ, ਚੱਲ ਕੋਈ ਗੱਲ ਨਹੀਂ।
ਅੱਛਾ, ਹਾਂ,
ਮੈਂ ਕਿਹਾ ਚੱਲ ਭਾਈ ਦੇਈ ਚੱਲਾਂਗੇ ਖਰਚਾ ਜਿਹੜਾ ਹੋਊਗਾ, ਚੱਲ ਜਿੰਨਾ ਹੋਊਗਾ।
ਚੱਲ ਕੀ ਫਰਕ ਪੈਂਦਾ ਗਰੀਬ।
ਉਹ ਕਹਿੰਦੇ ਬਾਬਾ, ਕਹਿੰਦੇ ਨਹੀਂ ਸਾਥੋਂ, ਕਹਿੰਦੇ ਵਿਹਲਾ ਨਹੀਂ ਬੈਠੀ, ਆਪਣੇ ਇੰਨਾ ਨਰਮਾ ਹੈ ਤੇ ਮੰਨ ਲਾ ਇੱਕ ਵਧਿਆ ਵਾਲਾ ਨਰਮਾ ਆਪਣੇ ਬਾਹਲਾ ਵਧਿਆ ਨਹੀਂ ਆਇਆ, ਸ਼ੋਰ ਜੇ ਰਿਆਂ ਸਪਰਿਆਂ ਦੱਬੀ ਤੁਰਿਆ, ਧੱਕੀ ਤੁਰਿਆ, ਉਦੋਂ ਵਧਾ ਤਾ ਬਾਹਲਾ
ਅੱਛਾ, ਕਿੱਡਾ ਕਿੱਡਾ ਕੁ ਨਰਮਾ ਹੈ?
ਨਰਮਾ ਦਾ ਵਿੱਚ ਫਿਰਦਾ ਆਪਣੇ। ਮੰਨ ਲਾ ਵੱਡਾ ਟਰੈਕਟਰ ਨਹੀਂ ਆਪਣਾ, ਉਹ ਵਿੱਚ ਫਿਰਦਾ ਦੀਂਦਾ ਨਹੀਂ।
ਹੂੰ, ਅੱਛਾ, ਠੀਕ ਹੈ।
ਹਾਂ, ਆਪਣੇ ਤਾਂ ਸਪਰੇਆਂ ਸਪਰੂਆਂ ਸਾਰੀਆਂ ਟਰੈਕਟਰ ਨਾਲ ਹੀ ਕਰਦੇ ਆ, ਫਿਰ ਬੰਦਾ ਦਾ ਵਿੱਚ ਫਿਰਦਾ ਦੀਂਦਾ ਨਹੀਂ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਪੱਕੀਆਂ ਡੰਡੀਆਂ ਬਣਾ ਰੱਖੀਆਂ ਆਪਣੇ ਤਾਂ। ਤੇ ਉਹ ਫਿਰ ਨਰਮੇ ਵਾਲੇ ਕਹਿੰਦੇ ਵੀ ਅਸੀਂ ਬਾਬਾ ਐਂ ਕਰਦੇ ਆ, ਕਹਿੰਦੇ ਮੀਂਹ ਪੈਂਦੇ ਤੋੜ ਲਿਆ ਕਰਾਂਗੇ ਟਿੰਡੇ ਤੇ ਕੋਠੇ 'ਤੇ ਬਹਿ ਕੇ ਚੁਗ ਲਿਆ ਕਰਾਂਗੇ ਕਹਿੰਦੇ।
ਹਾਂ, ਅੱਛਾ, ਹਾਂ ਇਹ ਵੀ ਠੀਕ ਆ। ਊਂ ਤਾਂ ਟਿੰਡੇ ਤੋਂ ਵਾਹਵਾ ਤੋੜ ਲਏ ਟਿੰਡੇ?
ਹਾਂ, ਤੋੜੀ ਜਾਂਦੇ ਬਸ ਡੇਲੀ, ਚਾਰ ਪੰਜ ਦਿਨ ਹੋਏ ਆ ਤੋੜਨ ਲੱਗਿਆਂ ਨੂੰ।
ਅੱਛਾ ਅੱਛਾ ਅੱਛਾ,
ਮੈਂ ਕਿਹਾ ਚੱਲ ਭਾਈ ਤੁਹਾਡੀ ਮਰਜ਼ੀ, ਤੁਸੀਂ ਇਕੱਠਾ ਕਰਕੇ ਦੇਣਾ ਸਾਨੂੰ ਤਾਂ।
ਹਾਂ ਇਹ ਤਾਂ ਗੱਲ ਹੈ। ਕਿੰਨੇ ਕਿੰਨੇ ਕੁ ਹੁੰਦੇ ਆ ਚੋਣੇ, ਕਿੰਨੇ ਕੁ ਹੁੰਦੇ ਆ?
ਹਾਂ, ਆਪਣੇ ਹੈਗੇ ਆ ਲਗਭਗ ਤੀਹ ਕੁ ਜਾਣੇ ਹੈਗੇ ਆ।
ਅੱਛਾ, ਤੀਹ ਜਾਣੇ ਆ, ਠੀਕ ਹੈ।
ਹਾਂ,
ਚੱਲ ਵਧੀਆ ਗੱਲ ਹੈ। ਅਸੀਂ ਤਾਂ ਆਪ ਸ- ਅਸੀਂ ਤਾਂ ਦੋ ਵਾਰੀ ਟਿੰਡੇ ਤੋੜ ਲਏ, ਸਾਡੇ ਤਾਂ ਟਿੰਡੇ ਹਾਈ ਬਾਹਲੇ ਥੱਲੇ ਜੜਾਈਆਂ 'ਚ।
ਅੱਛਾ।
ਹਾਂ, ਸਾਡੇ ਤਾਂ ਤੂੰ ਇਹ ਹਿਸਾਬ ਲਾ ਲਾ ਗੇਜਿਆ ਵੀ ਸਾਡੇ ਦਸ ਦਸ ਮਣ ਟਿੰਡੇ ਤਾਂ ਪਹਿਲੀ ਵਾਰ ਅਸੀਂ ਤੋੜ ਲਏ ਸੀ ਥੱਲੋਂ।
ਹਾਂ। ਅੱਛਾ।
ਹਾਂ, ਕਿੱਲੇ ਮਗਰ ਦਸ ਦਸ ਮਣ ਤਾਂ ਸਾਡਾ ਨਰਮਾ ਟਿੰਡਿਆਂ 'ਚੋਂ ਨਿਕਲਿਆ।
ਦਸ ਮਣ ਕਿੱਲੇ ਦੇ ਮੰਨ ਲਾ ਵੀ ਚੁਗਲੇ?
ਹਾਂ, ਚ- ਨਰਮਾ ਟਿੰਡੇ ਤੋੜ ਕੇ ਚੋਂ ਕੱਢ ਲਏ।
ਨਰਮਾ ਚੁਗ ਲਿਆ ਮੰਨ ਲਾ ਦਸ ਮਣ ਕਿੱਲੇ ਦਾ।
ਪਹਿਲੀ ਵਾਰ ਦੀ ਗੱਲ ਕਰਦਾ। ਤੇ ਅਸੀਂ ਤਾਂ ਦੋ ਦੋ ਵਾਰੀ ਚੁੱਕ ਲਿਆ, ਤੇ ਦੂਜੀ ਵਾਰ ਫੇਰ ਅਸੀਂ ਆਖਿਆ ਵੀ ਚੱਲ ਟਿੰਡੇ ਜੇ ਹੋਰ ਹੋਏ ਪਏ ਜੜਾਈਆਂ 'ਚ, ਤੇ ਤੂੰ ਇਹ ਹਿਸਾਬ ਲਾ ਲਾ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਮਣ ਕਿੱਲੇ ਦੇ, ਮੰਨ ਲਾ ਵੀ ਤੂੰ ਹਜੇ ਇਹ ਹਿਸਾਬ ਲਾ ਲਾ ਵੀ ਹਜੇ ਸੇਰ ਚੋਂ ਪੂਣੀ ਨਹੀਂ ਕੱਤੀ ਗੇਜਿਆ, ਤੇ ਪੱਚੀ ਪੱਚੀ ਮਣ ਨਰਮਾ ਕਿੱਲੇ ਦਾ ਸਾਡੇ ਤਾਂ ਹੋ ਵੀ ਗਿਆ।
ਹਾਂ। ਫਿਰ ਤਾਂ ਨਰਮੇ ਦਾ ਝਾੜ ਬਹੁਤ ਆ।
ਹਾਂ,
ਬੀਜ ਕਿਹੜਾ ਲਿਆ ਕੇ ਬੀਜਿਆ ਬਾਬਾ ਫਿਰ?
ਬੀਜ ਤਾਂ ਬਸ ਆਹੀ ਆ ਗੇਜਾ, ਜਵਾਕ ਚ ਲਿਆ ਕੇ ਬੀਜ ਦਿੰਦੇ ਆ ਮੰਡੀ ਚੋਂ। ਬੀਜ ਤਾਂ ਕਿਹੜਾ, ਪਰ ਆਏਂ ਆ ਵੀ ਸਪਰੇਹਾਂ ਸੁਪਰੂਹਾਂ ਚੰਗਾ ਕਰ ਦਿੰਦੇ ਆ, ਸੰਭਾਈ ਚੰਗੀ ਕਰਦੇ ਜਵਾਕ, ਤੈਨੂੰ ਪਤਾ ਹੈ।
ਬੀਜ ਤਾਂ ਆਮ ਹੀ ਆਹੀ ਹੋਊ, ਇੱਥੋਂ ਵਾਲੇ ਬੀਜਦੇ ਹੋਣਗੇ।
ਵੀ ਹਾਂ, ਬੀਜ ਤਾਂ ਬਸ ਆਹੀ ਕਈ ਵਾਰ ਗੁਜਰਾਤ ਚੋਂ ਜਾ ਕੇ ਲੈ ਆਉਂਦੇ ਆ, ਕਈ ਵਾਰਾਂ ਬਸ ਮੰਡੀ ਤੋਂ ਹੀ ਫੜ ਲੈਂਦੇ ਆ, ਜਿਹੜਾ ਲੋਟ ਲੱਗ ਜੇ ਬੀਜ ਤਾਂ ਉਹੀ ਬੀਜ ਦਿੰਦੇ ਆ।
ਚਲੋ ਵਧੀਆ ਭਾਈ, ਆਪਾਂ ਨੂੰ ਤਾਂ ਚੱਲ ਵੱਧ ਦੇ ਭਾਅ ਆਪਾਂ ਨੂੰ ਤਾਂ, ਜਿੰਨਾ ਵੱਧ ਹੋਊ ਓਨਾ ਹੀ ਭਾਅ ਹੈ।
ਹਾਂ ਹਾਂ, ਨਹੀਂ ਇਹ ਹਾਂ, ਸਾਡੇ ਤਾਂ ਬਸ ਗਮਾਰਾ ਵੀ ਅਸੀਂ ਵਾਹਵਾ ਵੱਡਾ ਟੱਕ ਬੀਜਿਆ, ਤੇ ਅੱਧਾ ਤਾਂ ਸਾਡੇ ਗਮਾਰਾ ਆਇਆ ਹੀ ਪਿਆ, ਬਸ ਹੜੰਬਾ ਲਾਉਣਾ ਹੀ ਹੈ।
ਅੱਛਾ। ਅੱਛਾ।
ਹਾਂ, ਅੱਧਾ ਤਾਂ ਹਜੇ ਠਹਿਰ ਕੇ ਆਊਗਾ, ਅੱਧਾ ਗਮਾਰਾ ਆ ਗਿਆ, ਤੇ ਮੈਨੂੰ ਐਂ ਲੱਗਦਾ ਵੀ ਸਾਡੇ ਕਿੱਲੇ ਮਗਰ ਸੱਤਰ ਸੱਤਰ ਅੱਸੀ ਅੱਸੀ ਮਣ ਤਾਂ ਗਮਾਰਾ ਹੋ ਜੂ ਇੱਕ ਕਿੱਲੇ ਦਾ। ਹੂੰ।
ਸਾਰਾ ਕਿ ਸਾਰਾ
ਨਹੀਂ, ਸਾਰਾ ਨਹੀਂ, ਇੱਕ ਕਿੱਲੇ ਦਾ।
ਕਿੱਲੇ ਦਾ?
ਹਾਂ, ਸਾਡੇ ਤਾਂ ਆਹ ਕੰਧਾਂ ਜਿੱਡਾ ਜਿੱਡਾ ਤਾਂ ਗਮਾਰਾ ਹੈ, ਕੰਧਾਂ ਜਿੱਡਾ ਜਿੱਡਾ।
ਅੱਛਾ,
ਹਾਂ, ਬੀ ਬਾਹਰੋਂ ਲੈ ਕੇ ਆਈ ਸੀ ਜਵਾਕ।
ਤਾਂ ਹੀ ਫਿਰ ਝਾੜ ਵੱਧਦਾ ਫਿਰ ਉਹਦਾ।
ਹਾਂ, ਬੀ ਬਾਹਰੋਂ ਲਿਆਂਦਾ ਸੀ ਨਾ ਗਮਾਰੇ ਦਾ।
ਹਾਂ ਹਾਂ, ਤੇਜਾ ਫਿਰ ਤਾਂ ਹੀ ਝਾੜ ਵੱਧਦਾ ਫਿਰ ਉਹਦਾ, ਨਹੀਂ ਇੰਨਾ ਗਵਾਰਾ ਤਾਂ ਹੁੰਦਾ ਹੀ ਨਹੀਂ।
ਹਾਂ। ਹੂੰ। ਹੋਰ ਕਿੰਨਾ ਕੁ ਬੀਜੀ ਬੈਠੇ ਹੋ ਤੁਸੀਂ ਨਰਮਾ?
ਨਰਮਾ ਹੈਗਾ ਆਪਣੇ ਸੱਠ ਸੱਠ ਪੈਂਹਠ ਕਿੱਲੇ ਨਰਮਾ ਹੈਗਾ ਸਾਰਾ।
ਅੱਛਾ, ਵਾਹਵਾ ਬੀਜੀ ਬੈਠੇ ਹੋ ਤੁਸੀਂ ਵੀ ਸਾਡੇ ਵਾਂਗੂ।
ਹਾਂ। ਹਾਂ, ਆਪਾਂ ਅਸੀਂ ਵੀ ਐਂ ਕਰ ਦਿੰਦੇ ਹਾਂ, ਅੱਧਾ ਨਰਮਾ ਕਰ ਦਿੰਦੇ ਹਾਂ, ਅੱਧਾ ਗਵਾਰਾ ਕਰ ਦਿੰਦੇ ਹੁੰਦੇ ਹਾਂ।
ਹੈ, ਜਾਨਵਰ ਜੇ ਵੀ ਬਾਹਲਾ ਤੰਗ ਕਰਦੇ ਆ ਬਿ-
ਬਾਹਲਾ ਤੰਗ ਕਰਦੇ ਆ ਇੱਥੇ ਨਾ, ਥੱਲੇ ਕੁਛ ਬੰਨਣ ਵਾਲਾ, ਰੋਜ਼ ਬਹਿੰਦੇ ਆਪਾਂ ਇੱਥੇ ਥੱਲੇ ਕੁਛ ਬੰਨਾਂਗੇ, ਉੱਤੇ ਬਿੱਠਾ ਮਾਰਦੇ ਆ
ਇਹ ਪਤੰਦਰ ਨਾ ਜਦੋਂ ਆ ਕੇ ਬੈਠ ਜਾਂਦੇ ਆ ਨਾ, ਉਹਦੀ ਚੀਂ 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 ਕਰਨ ਲੱਗ ਜਾਂਦੇ ਆ।
ਥੱਲੇ। ਇੱਥੇ ਜਵਾਕਾਂ ਨੂੰ ਕਵਾਂਗੇ ਨਾ ਤੇ ਥੱਲੇ ਕੁਛ ਬੰਨ ਦੇਣਗੇ ਚਾਨਣੀ ਤੇ ਮੰਨ ਲਾ ਤੇ ਮੰਨ ਲਾ ਕਿੱਥੇ ਛਾਵਾਂ ਵੀ ਅੱਗੇ ਹੁਣ ਕਿੱਥੇ ਭਾਲੀਆਂ ਤੇ ਆਉਂਦੀਆਂ।
ਹੂੰ।
ਪਹਿਲਾਂ ਦੇਖ ਕਿੱਡੇ ਕਿੱਡੇ ਬੋਹੜ ਹੁੰਦੇ ਸੀ ਆਪਣੇ ਬਹਿਣ ਨੂੰ ਥਾਂ ਹੈ।
ਉਹੀ ਤਾਂ ਗੱਲ ਹੈ, ਹੁਣ ਤਾਂ ਪੱਟਾ ਪਟਾਈ ਬਾਹਲੀ ਕਰਨ ਲੱਗ ਗਏ, ਪੈਸੇ ਪਿੱਛੇ ਹੀ ਭੱਜ ਲਏ ਸਾਰੇ।
ਹਾਂ, ਮੈਂ ਕਿਹਾ ਬੁਰਾ ਹਾਲ ਹੋ ਗਿਆ ਜਮਾਂ।
ਹੂੰ, ਬਾਹਲਾ ਲਾਲਚ ਕਰਦੇ ਆ।
ਹੁਣ ਤਾਂ ਛਾਂ ਭਾਲੀ ਨਹੀਂ ਥਿਆਉਣੀ ਆਉਣ ਵਾਲੇ ਟਾਈਮ 'ਚ।
ਹੁਣ ਤਾਂ ਤੇ ਇਹ ਹਿਸਾਬ ਲਾ ਲਾ ਗੇਜਿਆ, ਹਰੇਕ ਬੰਦਾ, ਚਾਹੇ ਖੇਤੀਬਾੜੀ ਕਰਨ ਵਾਲਾ, ਚਾਹੇ ਦਿਹਾੜੀਦਾਰ ਬੰਦਾ, ਚਾਹੇ ਕੋਈ ਮੁਲਾਜ਼ਮ ਹੈ, ਹਰੇਕ ਬੰਦਾ ਏ ਸੀ 'ਚ ਬਹਿੰਦਾ, ਏ ਸੀ 'ਚ ਪੈਂਦਾ ਹੈਂ।
ਹਾਂ ਹਾਂ, ਜਵਾਕ ਜੇ ਸਾਰਾ ਦਿਨ ਅੰਦਰੋਂ ਨਹੀਂ ਨਿਕਲਦੇ
ਹਾਂ, ਜੇ ਘੰਟੇ ਦੀ ਬੇ ਹਾਂ, ਜਮਾ ਨਹੀਂ ਨਿਕਲਦੇ, ਸੱਚੀ ਗੱਲ ਹੈ।
ਨਾ ਰਾਤ ਨੂੰ। ਅੱਗੇ ਰਾਤ ਨੂੰ ਅੰਦਰ ਕੌਣ, ਸਿਆਲਾਂ 'ਚ ਮ- ਗਰਮੀ 'ਚ ਮੰਨ ਲਾ ਅੰਦਰ ਕਿਤੋਂ ਪੈਂਦੇ ਸੀ ਆਪਾਂ, ਮੰਨ ਲਾ ਬਾਹਰ ਮੰਜੇ ਡਾਏ ਹੁੰਦੇ ਸੀ।
ਹੂੰ। ਹਾਂ, ਅੱਗੇ ਗੇਜਾ ਤੈਨੂੰ ਤਾਂ ਪਤਾ ਵੀ ਕੀ ਹੁੰਦਾ ਵੀ ਵੀਹ ਵੀਹ ਤੀਹ ਤੀਹ ਜਾਣੇ ਹੁੰਦੇ ਟੱਬਰ 'ਚ, ਤੇ ਐਂ ਲੈਣੋਂ ਬਾਰਾਂ ਮੰਜੇ ਡਾਹ ਲੈਂਦੇ।
ਹਾਂ, ਵੱਡੇ ਪਰਿਵਾਰ ਹੁੰਦੇ ਸੀ।
ਹਾਂ, ਵੱਡੇ ਪਰਿਵਾਰ ਹੁੰਦੇ ਸੀ, ਐਂ ਜੋੜ ਕੇ ਮੰਜੇ ਡਾਹ ਲੈਂਦੇ ਤੇ ਇੱਕ ਲਾ ਲੈਂਦੇ ਦੋ ਦਾਤੀ ਸ- ਫਰਾਜਾ ਜਿਹੜਾ ਹੁੰਦਾ ਸੀ ਪੱਖਾ।
ਹੂੰ, ਤੇ ਹੋਰ ਹਾਂ, ਇੱਕ ਪੱਖੇ ਦੇ ਡੰਗ ਲਾਈ ਜਾਂਦੇ ਅੱਗੇ ਮੰਨ ਲਾ।
ਹਾਂ, ਇੱਕ ਪੱਖਾ ਲਾ ਕੇ ਉਹ ਵੀਹ ਮੰਜਾ ਤੱਕ ਹਵਾ ਦਿੰਦਾ ਹੈਂ।
ਹਾਂ, ਹੁਣ ਤਾਂ ਅਲੱਗ ਅਲੱਗ ਅਗਰ ਹਰੇ ਅੱਡ ਅੱਡ ਕਮਰਿਆਂ 'ਚ ਏਸੀ ਲੱਗੇ ਆ।
ਹੁਣ ਤਾਂ ਬਸ ਬਾਹਲਾ ਟਾਈਮ ਹੋਰੋਂ ਆ ਗਿਆ, ਹੁਣ ਤਾਂ ਨਾ ਤਾਂ ਦਿਨੇ ਪਰਿਵਾਰ ਇਕੱਠਾ ਬੈਠਦਾ ਨਾ ਰਾਤ ਨੂੰ।
ਨਾ ਨਾ ਨਾ,
ਹੈਂ, ਦਸ ਮੈਂਬਰ ਆ ਤਾਂ ਦਸ ਕਮਰਿਆਂ 'ਚ ਸੌਂਦੇ ਆ ਅੱਡੋ ਅੱਡ।
ਘਰੇ ਕਈ ਵਾਰੀ ਤਾਂ ਐਂ ਹੋ ਜਾਂਦਾ ਜਦੋਂ ਬਾਹਰੋਂ ਆਉਣੇ, ਕਈ ਵਾਰੀ ਵੀ ਘਰੇ ਕੋਈ ਹੈ ਹੀ ਨਹੀਂਗਾ।
ਹਾਂ, ਸਹੀ ਗੱਲ ਹੈ।
ਕਈ ਵਾਰੀ ਤਾਂ ਐਂ ਭੁਲੇਖਾ ਪੈ ਜਾਂਦਾ ਘਰੇ ਕੋਈ ਹੈ ਹੀ ਨਹੀਂ, ਅੰਦਰ ਬਾਹਰ ਡਾ ਕੇ ਬੈਠੇ ਰਹਿੰਦੇ ਆ।
ਅੱਗੇ ਤਾਂ ਗਿੱਜਾ ਤੂੰ ਇਹ ਹਿਸਾਬ ਲਾ ਲਾ ਵੀ ਇੰਨੀਆਂ ਰੌਣਕਾਂ ਹੁੰਦੀਆਂ ਪਿੰਡਾਂ 'ਚ, ਸਾਰਾ ਦਿਨ ਪਿੰਡ ਦੇ ਵਿੱਚ ਕੋਈ ਨਾ ਕੋਈ ਤੁਰਿਆ ਫਿਰਦਾ ਰਹਿੰਦਾ ਸੀ ਨਾ, ਐਂ ਗਲੀਆਂ ਭਰੀਆਂ ਹੁੰਦੀਆਂ ਸੀ।
ਹਾਂ,
ਹੁਣ ਤਾਂ ਤੂੰ ਇਹ ਹਿਸਾਬ ਲਾ ਲਾ ਗਿੱਜਾ, ਤੜਕੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਛੇ ਵਜੇ ਤੱਕ ਬੱਚਾ ਨਹੀਂ ਦਿੰਦਾ ਗਲੀਆਂ ਦੇ ਵਿੱਚ।
ਤੇ ਹੋਰ
ਹਾਂ, ਸਾਰਾ ਪਿੰਡ ਸੁੰਨਾ ਹੋ ਜਾਂਦਾ, ਜਿਵੇਂ ਪਿੰਡ ਵੱਸਦਾ ਹੀ ਨਹੀਂ ਹੁੰਦਾ।
ਤੇ ਹੋਰ
ਹੈਂ, ਆਥਣੇ ਘੰਟਾ ਮਸਾਂ ਬਾਹਰ ਆਉਂਦੇ ਆ। ਹੈਂ, ਬਾਹਲਾ ਬਾਹਲਾ ਬੁਰਾ ਹਾਲ।
ਬੁਰਾ ਹਾਲ ਹੈ, ਕੀ ਦੱਸੀਏ।
ਇੱਕ ਨਰਮਾ ਹੁਣ ਇੰਨਾ ਹੋਈ ਜਾਂਦਾ, ਨਾ ਚੋਣੇ ਮਿਲਦੇ ਆ। ਮੈਂ ਆਖਿਆ ਗੇਜੇ ਨੂੰ ਪੁੱਛਾਂਗੇ, ਉਹਨਾਂ ਦੇ ਚੋਣੇ ਵਾਹਵਾ ਵਾਹਵਾ ਆਏ ਆ।
ਤੂੰ ਮੈਨੂੰ ਪਹਿਲਾਂ ਦੱਸ ਦਿੰਦਾ, ਆਪਾਂ ਜਦੋਂ ਲੇਬਰ ਮੰਗਾਈ ਉਦੋਂ ਨਾਲ ਹੀ ਤੁਹਾਡੀ ਮੰਗਾਉਣ ਦੇ।
ਨਹੀਂ, ਆਏ ਤਾਂ ਲੈ ਕੇ ਆਏ ਸੀ ਬੰਦੇ ਤਾਂ ਨਰਮਾ ਚੁਗਣ ਵਾਲੇ, ਪਰ ਉਹ ਬੰਦੇ ਪੈਂਤੀ ਚਾਲੀ ਸੀ, ਪੈਂਤੀ ਚਾਲੀ ਨਾਲ ਹੁਣ ਇੰਨਾ ਨਰਮਾ ਕਿੱਥੇ ਚੁੱਕੀਦਾ ਹੈਂ।
ਅੱਛਾ, ਨਰਮਾ ਫਿਰ ਵਾਹਵਾ ਬੀਜੀ ਬੈਠੇ ਤੁਸੀਂ ਹੈਂ।
ਹਾਂ, ਨਰਮਾ ਬਾਹਲਾ ਨਾ, ਨਰਮਾ ਬੀਜੀ ਵਾਲਾ ਬੈਠੇ ਆ, ਫਿਰ ਝਾੜ ਬਾਹਲਾ ਹੁੰਦਾ ਨਾ ਸਾਡੇ ਤਾਂ।
ਹੂੰ
ਫਿਰ ਗੇਜਾ ਤੈਨੂੰ ਪਤਾ ਸਾਰੇ ਪਿੰਡ ਨਾਲੋਂ ਝਾੜ ਜ਼ਿਆਦਾ ਸਾਡੇ ਹੀ ਹੁੰਦਾ ਹੈ। ਹੈਂ, ਤੇ ਇੰਨਾ ਫਿਰ ਨਰਮਾ ਇੰਨੇ ਕੁ ਬੰਦਿਆਂ ਤੋਂ ਕਿੱਥੇ ਪੂਰਾ ਆਉਂਦਾ।
ਹੂੰ,
ਤੇ ਮੈਂ ਆਖਿਆ ਗੇਜੇ ਨੂੰ ਪੁੱਛਾਂਗੇ, ਜੇ ਕੋਈ ਕੋਈ ਦਸ ਪੰਦਰਾਂ ਦਿਨ ਵੀਹ ਦਿਨ ਕੋਈ ਸਹਾਰਾ ਲਵਾ ਦੇ ਬੰਦਿਆਂ ਦਾ, ਚੱਲ ਨਰਮਾ ਜਾਂ ਨਿਬੜ ਜੂ। ਇੱਕ ਵਾਰੀ ਚੁਗਿਆ ਜਾਵੇ ਨਾ, ਫਿਰ ਟੈਨਸ਼ਨ ਜੀ ਖਤਮ ਹੋ ਜੂ, ਫਿਰ ਆਏਂ ਆ ਵੀ ਚੱਲ ਗਲਦਾ ਨਹੀਂ। ਹੁਣ ਨਰਮਾ ਗਲੀ ਜਾਂਦਾ ਬਸ ਆ ਨਾ ਬਾਹਲਾ।
ਅੱਛਾ,
ਹਾਂ
ਚੱਲ ਤੁਸੀਂ ਤਾਂ ਮੰਨ ਲਾ ਇਕੱਠਾ ਹੀ ਵਾਹਵਾ ਕਰ ਲਿਆ, ਸਾਡੇ ਤਾਂ ਹਜੇ ਮੰਨ ਲਾ ਵੀ ਚੁਗਣੇ ਹੋਣ ਲੱਗੇ ਆ। ਤੁਸੀਂ ਤਾਂ ਮੰਨ ਲਾ ਵੀਹ ਮਣ ਕਿੱਲੇ ਤੂੰ ਕਹੀ ਨਾ ਚੁਗ ਲਿਆ ਇਸ ਤਾਂ ਮੰਨ ਲਾ।
ਹਾਂ, ਇਹ ਤਾਂ ਅਸੀਂ ਪੱਚੀ ਪੱਚੀ ਮਣ ਚੁਗੀ ਬੈਠੇ ਆ, ਤਾਂ ਦੋ ਦੋ ਵਾਰੀ ਤਾਂ ਨਰਮਾ ਚੁਗ ਲਿਆ ਤੋਂ ਪਹਿਲਾਂ।
ਹਾਂ, ਸਾਡੇ ਤਾਂ ਹਜੇ ਹੁਣ ਹੀ ਲੱਗੇ ਆ।
ਅਸੀਂ ਤਾਂ ਫਿਰ ਆਏ ਆ ਨਾ, ਅਸੀਂ ਤਾਂ ਗਿੱਜਾ ਤੂੰ ਇਹ ਹਿਸਾਬ ਲਾ ਲਾ ਵੀ ਜਦੋਂ ਲੋਕ ਨਰਮਾ ਬੀਜੀ ਜਾਂਦੇ ਸੀ ਨਾ, ਕਈ ਲੋਕ ਬੀਜੀ ਨਹੀਂ ਬਛੇਤਾ ਜਾਂ ਬੀਜਣ ਲੱਗ ਜਾਂਦੇ ਆ।
ਅੱਛਾ, ਹਾਂ, ਕਈਆਂ ਦੇ ਵਿਚਾਰਿਆਂ ਦੇ ਨਹੀਂ ਹਿਸਾਬ ਚ ਹੁੰਦਾ, ਪਛੇਤਾ ਬੀਜਣਾ ਪੈ ਜਾਂਦਾ।
ਹਾਂ, ਉਦੋਂ ਤਾਂ ਅਸੀਂ ਚੁਗਣ ਲੱਗ ਗਏ ਸੀ ਗੇਜਾ। ਹੂੰ, ਹਾਂ, ਉਦੋਂ ਤਾਂ ਚੁਗਣ ਅਸੀਂ ਤਾਂ ਫਿਰ ਬਾਹਲਾ ਗੇਤਾ ਬੀਜਦੇ ਹਾਂ ਨਜਾਇਜ਼ ਹੀ।
ਅੱਛਾ,
ਹੈਂ।
ਇਹ ਕਿਵੇਂ ਫਿਰ ਆਪਣੇ ਬਾਣ ਵਿਹਲਾ ਰੱਖ ਲੈਂਦੇ ਕਿ ਸਰੋਂ ਵਾਲਾ ਥਾਂ ਹੁੰਦਾ?
ਨਹੀਂ, ਇਹ ਇੱਕ ਤਾਂ ਸਰੋਂ ਵਾਲਾ ਥਾਂ ਹੁੰਦਾ ਗੇਜਾ, ਤੇ ਦੂਜਾ ਅਸੀਂ ਬੀਜ ਵੀ ਤਕੜਾ ਪਾਉਣੇ ਆ। ਹੈਂ।
ਅੱਛਾ।
ਹਾਂ, ਹੁਣ ਆ ਬਿੱਲਿਆ ਸੋਚਦਾ ਹੋਊਗਾ ਮੁੰਡਾ ਵੀ ਐਵੇਂ ਬੁੜੇ ਗੱਪ ਮਾਰੀ ਜਾਂਦੇ ਆ। ਬਿੱਲਿਆ, ਤੂੰ ਨਾ ਕਦੇ ਸਾਡੇ ਖੇਤ ਜਾ ਕੇ ਦੇਖੀ, ਹੈਂ, ਤੇ ਜੇ ਤੂੰ ਐਂ ਹੱਥ ਚੱਕਤਾ ਨਾ ਨਰਮੇ 'ਚ, ਤੇ ਤੂੰ ਇਹ ਹਿਸਾਬ ਲਾ ਨਰਮੇ 'ਚ ਬਿੱਲੇ ਤੂੰ ਅੱਧ 'ਚ ਵੀ ਨਹੀਂ ਜਾਣਾ ਹੱਥ ਚੱਕ ਕੇ ਵੀ।
ਅੱਛਾ ਬਾਬਾ।
ਹਾਂ, ਐਡਾ ਐਡਾ ਨਰਮ ਹੈ ਸਾਡੇ।
ਹੂੰ ਐਂ ਸਾਡੇ ਵੀ ਐਂ ਹੈ।
ਹਾਂ, ਨਹੀਂ ਪਿੰਡ 'ਚ ਜਾ ਕੇ ਗੱਲ ਕਰੋ। ਹਾਂ,
ਸਾਡੇ ਮੰਨ ਲਾ ਵੀ ਹੁਣ ਤੱਕਰ ਦਾ ਕੋਈ ਰੇਹ ਸਿੱਟਣ ਕੋਈ ਦਿਹਾੜੀਆ ਜਾਂਦਾ ਹੀ ਨਹੀਂ ਸੀ। ਕਹਿੰਦੇ ਸੀ ਬਾਬਾ ਨਰਮੇ ਸਿੱਟਣੀ ਹੈ, ਮੈਂ ਕਿਹਾ ਹਾਂ ਬਾਬਾ ਨਰਮੇ 'ਚ ਨਹੀਂ ਚਾਹੀਦਾ ਸਾਥੋਂ, ਕੱਦ ਹੀ ਬਾਹਲਾ ਵੱਡਾ ਵੱਡਾ ਨਰਮੇ ਦਾ ਆਪਣੇ ਪੁੱਤਰਿਆ।
ਬਾਹਲਾ ਵੱਡਾ ਵੱਡਾ ਕੱਦ ਹੈ ਬਿੱਲਾ। ਤੂੰ ਇਹ ਹਿਸਾਬ ਲਾ ਲਾ ਵੀ ਅਸੀਂ ਟਰੈਕਟਰ ਦੇ ਉੱਤੇ ਨਾ ਲਾ ਕੇ ਵੀਹ ਫੁੱਟ ਦੀ ਪੌੜੀ ਰੇਹ ਸਪਰੇ ਫੇਰ ਕਰਦੇ ਆਂ। ਕੱਲੇ ਬੰਦਾ ਜੇ ਐਂ ਆਖੇ ਵੀ ਮੈਂ ਐਂ ਰੇਹ ਸਿੱਟ ਦੂੰ, ਬਿੱਲੇ ਸਿੱਟੀ ਨਹੀਂ ਆਂਦੀ। ਥੱਲੇ ਖੜ ਕੇ ਤਾਂ ਨਾ ਮੋਟੀਆਂ ਐਂ ਭਰ ਭਰ ਮਾਰਨਾ ਪੈਂਦੀਆਂ, ਤਾਂ ਫੇਰ ਜਾ ਕੇ ਕਿਤੇ ਹਿਸਾਬ ਚ ਆਉਂਦੀ ਗੱਲ। ਐਂ ਤਾਂ ਪੂਰੀ ਨਹੀਂ ਆਉਂਦਾ, ਅਸੀਂ ਤਾਂ ਟਰੈਕਟਰ ਵਿੱਚ ਬਾੜ ਲੈਂਦੇ ਹਾਂ ਹਾਰ ਕੇ, ਨਰਮਾ ਤਾਂ ਟੁੱਟਦਾ ਹੈ, ਪਰ ਹੁਣ ਸ- ਰੇਹ ਸਪਰੇ ਬਿਨਾਂ ਹੁੰਦਾ ਕਿੱਥੇ ਨਰਮਾ, ਹਨਾ?
ਅੱਛਾ, ਨਹੀਂ ਫਿਰ ਤੁਸੀਂ ਦੂਜੇ ਲੋਟ ਕਰੋ ਸਕੀਮ ਸਾਡੇ ਵਾਲੀ।
ਹਾਂ। ਹੂੰ।
ਅਸੀਂ ਕੀ ਕਰ ਰੱਖਿਆ, ਅਸੀਂ ਤਾਂ ਪੌੜੀਆਂ ਮੰਨ ਲਾ ਜਿਹੜੇ ਬੰਦੇ ਹੁਣ ਜਾਂਦੇ ਆ ਸਾਡੇ, ਉਹਨਾਂ ਦੇ ਸਪੈਸ਼ਲੀ ਬਣਾ ਰੱਖੀਆਂ ਇਸ ਤਾਂ ਚਾਰ ਚਾਰ ਫੁੱਟ ਦੀਆਂ ਮੰਨ ਲਾ, ਉਹਨਾਂ ਦੀਆਂ ਲੱਤਾਂ ਨਾਲ ਇੱਥੋਂ ਐ ਫਿੱਟ ਕਰ ਦਿੰਦੇ, ਬੰਨ ਦਿੰਦੇ ਆ, ਨਟ ਘਸੇ ਜਾਂਦੇ ਆ, ਤੇ ਉਹ ਮੰਨ ਲਾ ਚਾਰ ਫੁੱਟ ਉੱਚੇ ਹੋ ਜਾਂਦੇ ਨਰਮੇ ਨਾਲੋਂ।
ਹਾਂ। ਅੱਛਾ, ਪੌੜੀਆਂ ਬਣਾ ਰੱਖੀਆਂ। ਅੱਛਾ। ਨਹੀਂ, ਆਹ ਵੀ ਠੀਕ ਹੈ, ਜੇ ਪੌੜੀਆਂ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੀਆਂ ਬਣਾ ਲਗੇ ਤੇ ਉਹਨਾਂ ਦੇ ਲੱਤਾਂ 'ਚ ਪਾ ਕੇ ਉਹ ਪੌੜੀਆਂ, ਹਨਾ, ਤੇ ਐਂ ਨਰਮ ਸੌਖਾ ਜੋ ਹੋ ਜੂਗਾ।
ਹਾਂ ਹਾਂ, ਚੱਲ ਉਹ ਉਹ ਚੱਲਦੀਆਂ ਤੂੰ ਆਪਣੇ ਦੇਖ ਆਈ ਘਰੇ ਪਈ ਆ ਪੌੜੀ, ਮੈਂ ਕਈ ਬਣਾਈਆਂ ਸੀ ਮੰਨ ਲਾ ਵੀ ਅੱਠ ਦਸ ਮੁੰਡੇ ਹੁੰਦੇ ਆ ਲੇਬਰ ਵਾਲੇ, ਆਪਣੇ ਘਰੇ ਦੇਖ ਆਈ, ਉਹ ਉਵੇਂ ਬਣਾ ਲਏ ਤੁਸੀਂ ਵੀ ਫਿਰ।
ਹੂੰ। ਸਾਨੂੰ ਤਾਂ ਗੇਜਾ ਸਹੀ ਗੱਲ ਦੱਸਣਾ, ਲੋਕਾਂ ਨੂੰ ਤਾਂ ਫਿਕਰ ਐਂ ਹੋਈ ਪਈ ਐ ਵੀ ਨਰਮਾ ਨਹੀਂ ਹੁੰਦਾ, ਨਰਮਾ ਨਹੀਂ ਹੁੰਦਾ। ਸਾਨੂੰ ਤਾਂ ਗੇਜਾ ਇਹ ਫਿਕਰ ਹੋਈ ਪਈ ਐ ਵੀ ਅਸੀਂ ਜੜ੍ਹਾਂ ਵਾਲਾ ਨਰਮਾ ਤਾਂ ਚੱਲ ਚੁੱਕ ਲਿਆ ਔਖੇ ਸੌਖੇ, ਵੀ ਅਸੀਂ ਜਿਹੜਾ ਤਾਂਹ ਵਾਲਾ ਨਰਮਾ ਚੁੱਕਾਂਗੇ ਕਿਵੇਂ, ਹੈਂ?
ਅੱਛਾ।
ਤੇ ਅਸੀਂ ਤਾਂ ਗੇਜਾ ਤੂੰ ਇਹ ਹਿਸਾਬ ਲਾ ਲਾ ਵੀ ਚਾਲੀ ਪੰਜਾਹ ਪੌੜੀਆਂ ਮਿਸਤਰੀ ਨੂੰ ਬਣਵਾਉਣੀਆਂ ਦੇ ਰੱਖੀਆਂ ਮੰਡੀ।
ਅੱਛਾ।
ਹਾਂ, ਸਾਨੂੰ ਤਾਂ ਬੰਦਿਆਂ ਦੀ ਵਾਹਵਾ ਲੋੜ ਪਊਗੀ, ਵਾਹਵਾ ਬੰਦੇ ਤਾਂ ਪੌੜੀਆਂ ਫੜਨ ਵਾਸਤੇ ਚਾਹੀਦੇ ਆ, ਕੁਛ ਚੁੱਕਣ ਵਾਸਤੇ ਚਾਹੀਦੇ ਆ।
ਉਹ ਮ ਸਾਨੂੰ ਵੀ ਅਸੀਂ ਵੀ ਹਾਈ ਬਣਾਈਆਂ ਸੀ ਨਾ ਉਦੋਂ, ਆਪਣੇ ਪਹਿਲਾਂ ਭਈਏ ਨਹੀਂ ਆਉਂਦੇ ਹੁੰਦੇ ਸੀ।
ਹਾਂ।
ਉਹ ਕੀ ਹੋਇਆ ਮੰਨ ਲਾ ਜਦੋਂ ਰੇਹ ਸਿੱਟਣ ਲੱਗੇ ਉਹ ਦੋ ਜਣੇ ਮੰਨ ਲਾ, ਤੇ ਉਹ ਨਰਮਾ ਹੀ ਬਾਹਲਾ ਤੇ ਉਹ ਗਵਾਚ ਹੀ ਗਏ ਸੀ ਵਿੱਚ ਸਾਡੇ ਤਾਂ।
ਅੱਛਾ। ਅੱਛਾ, ਫਿਰ ਇੱਥੇ ਆ ਗਏ ਸੀ।
ਹਾਂ, ਵਾਹਵਾ ਟਾਈਮ ਬਾਅਦ ਇੱਥੇ ਆਏ ਫਿਰ ਉਹ, ਥਿਆ ਤਾਂ ਗਏ ਸੀ ਵਾਹਵਾ ਟਾਈਮ ਤੋਂ ਇੱਥੇ ਆਏ ਮੰਨ ਲਾ।
ਅੱਛਾ। ਅੱਛਾ ਅੱਛਾ।
ਅਸੀਂ ਮੰਨ ਲਾ ਪਿੰਡ 'ਚ ਭਾਲਦੇ ਫਿਰ ਗਏ ਵੀ ਰੇਹ ਸਿੱਟ ਕੇ ਕਿਤੇ ਪਿੰਡ 'ਚ ਆ ਗਏ ਹੋਣਗੇ।
ਹਾਂ।
ਥਿਆਏ ਮੰਨ ਲਾ ਚੌਥੇ ਦਿਨ ਅਸੀਂ ਖੇਤ ਗਏ ਮੰਨ ਲਾ, ਉਸ ਖੇਤ ਗਏ, ਉੱਥੇ ਮੰਨ ਲਾ ਵੀ ਫੇਰ ਥਿਆਏ ਮੰਨ ਲਾ।
ਅੱਛਾ ਅੱਛਾ ਅੱਛਾ।
ਉਹ ਕਹਿੰਦੇ ਬਾਬਾ ਅਸੀਂ ਤਾਂ ਇੱਥੇ ਰੁਲ ਗਏ ਸੀ ਮੰਨ ਲਾ ਨਰਮੇ ਦੇ ਵਿੱਚ, ਆਪਣੇ ਨਰਮੇ ਦਾ ਕੱਦ ਹੀ ਵਾਲਾ ਤਕੜਾ ਹੀ ਵਾਲਾ ਨਰਮਾ।
ਠੀਕ ਹੈ। ਹੋ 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 ਹੋ।
ਬਾਹਲਾ ਵੱਡਾ ਨਰਮਾ ਭਾਈ ਤੁਹਾਡੇ ਵੀ।
ਹਾਂ, ਬਾਹਲਾ ਤਕੜਾ ਨਰਮਾ ਆਪਣੇ ਤਾਂ,
ਮੈਨੂੰ ਐਂ ਲੱਗਦਾ ਕਿ ਜੇ ਸਾਰੇ ਪਿੰਡ ਦੇ ਵਿੱਚ ਸਭ ਤੋਂ ਵੱਡਾ ਨਰਮਾ ਆਪਣੇ ਹੋਣਾ। ਹੂੰ।
ਬਹੁਤ ਤਕੜਾ। ਗੱਲਾਂ ਹੁੰਦੀਆਂ ਆਪਣੇ ਨਰਮੇ ਦੀਆਂ ਤਾਂ, ਜਿੱਥੇ ਜਿੱਥੇ ਮਰਜ਼ੀ ਜਾ ਕੇ ਸੁਣਨੀ ਆਪਣੇ ਪਿੰਡ 'ਚ ਸਾਡੇ ਨਰਮੇ ਦੀ ਗੱਲ ਚੱਲੀ ਜਾਂਦੀ ਹੋਊਗੀ ਉੱਥੇ।
ਹਾਂ, ਜਮਾਂ ਗੱਲਾਂ ਹੁੰਦੀਆਂ। ਹੁਣ ਇਹ ਹਿਸਾਬ ਲਾ ਲਾ ਗੇਜਾ ਵੀ ਜਦੋਂ ਆਪਾਂ ਆ ਕੇ ਇੱਥੇ ਬੈਠ ਜਾਂਦੇ, ਮੈਂ ਨਾ ਗੱਲ ਕਈ ਵਾਰ ਦੇਖੀ ਆ ਇਹ, ਜਦੋਂ ਆਪਾਂ ਇੱਥੇ ਆ ਕੇ ਬਹਿ ਜਾਂਦੇ ਆ, ਇੱਥੇ ਦਸ ਬੁੜੇ ਬੈਠੇ ਹੁੰਦੇ ਆ, ਨਾਲ ਦੀ ਨਾਲ ਉੱਠ ਕੇ ਵਗ ਜਾਂਦੇ ਆ, ਪਤਾ ਨਹੀਂ ਕੀ ਬਿਮਾਰੀ ਪੈਂਦੀ ਹੈ।
ਹਾਂ। ਅੱਛਾ। ਹਾਂ,
ਹੈਂ, ਤੇ ਨਾਲ ਦੀ ਨਾਲ ਉੱਠ ਕੇ ਵਗ ਜਾਂਦੇ ਆ ਵੀ ਆਹ ਬੁੜੇ ਆ ਕਿਉਂ ਗਏ, ਉਹਨਾਂ ਨੂੰ ਆਏਂ ਹੋ ਜਾਂਦਾ ਵੀ ਇਹ ਕਿਉਂ ਆ ਗਏ।
ਉਹਨਾਂ ਦੇ ਹੈ ਹੀ ਨਹੀਂ ਐਡਾ ਐਡਾ, ਆਪਣੇ ਵਰਗੀ ਫਸਲ ਹੀ ਹੈ ਨਹੀਂ ਉਹਨਾਂ ਦੇ। ਉਹ ਫਿਰ ਆਪਣੀ ਗੱਲ ਦਾ ਫਿਰ ਆਪਣੀ ਬਰਾਬਰੀ ਨਹੀਂ ਕਰ ਸਕਦੇ ਉਹ।
ਹੈਂ, ਹੂੰ, ਬਰਾਬਰ ਹੀ ਨਹੀਂ ਕਰ ਸਕਦੇ।
ਮੱਚਦੇ ਆ ਬਾਬਾ।
ਹਾਂ।
ਮੱਚਦੇ ਆ ਬੱਲਿਆ, ਤੂੰ ਸਿਆਣਾ ਸਮਝ ਗਿਆ ਗੱਲ, ਤੂੰ ਸਿਆਣਾ।
ਹੂੰ, ਸੱਚੀ ਗੱਲ ਕਰੀ ਬਿੱਲੇ ਨੇ।
ਹਾਂ, ਇਹ ਮੁੰਡਾ ਗੱਲ ਸਮਝ ਗਿਆ।
ਹਾਂ, ਸਹੀ ਗੱਲ ਹੈ ਬਿੱਲਿਆ।
ਮੱਚਦੇ ਆ ਉਹ।
ਹੂੰ।
ਤੂੰ ਸਾਡੇ ਜਾ ਕੇ ਦੇਖੀ ਬੱਲਿਆ, ਇੱਕ ਦਿਨ ਆਪਣਾ ਨਰਮਾ ਤੈਨੂੰ ਮੈਂ ਵਿਖਾ ਕੇ ਲਿਆਊਂ, ਤੂੰ ਆਖੇਂਗਾ ਬਾਬਾ ਵਾਕਈ ਐਡਾ ਐਡਾ ਤੁਸੀਂ ਕਰਿਆ ਕਿਵੇਂ ਇਹ ਮੰਨ ਲਾ। ਇੱਕ ਮੈਂ ਤੈਨੂੰ ਬੱਲਿਆ ਸੱਚੀ ਗੱਲ ਹੋਰ ਦੱਸਦਾ ਤੈਨੂੰ, ਜਿੱਡਾ ਜਿੱਡਾ ਆਮ ਲੋਕਾਂ ਦੇ ਨਰਮਾ ਨਾ, ਓਡਾ ਓਡਾ ਤਾਂ ਆਪਣੇ ਥੱਲੇ ਘਾਹ ਹੈ ਨਰਮੇ 'ਚ।
ਫੇਰ ਲੈ।
ਹੈਂ, ਤੈਨੂੰ ਮੈਂ ਦਿਖਾ ਕੇ ਲਿਆਊਂ ਕਿਸੇ ਵੇਲੇ।
ਹਾਂ ਗੇਜਾ, ਤੂੰ ਹਿਸਾਬ ਲਾ ਲਾ ਵੀ ਸਾਨੂੰ ਇੰਨੇ ਸਾਲ ਹੋ ਗਏ, ਨਾ ਤਾਂ ਅਸੀਂ ਕਦੇ ਜਮਾਰ ਬੀਜੀ ਹੈ, ਨਾ ਕਦੇ ਬਾਜਰਾ, ਨਾ ਕਦੇ ਮੱਕੀ। ਹੈਂ, ਲੋੜ ਹੀ ਨਹੀਂ ਪੈਂਦੀ, ਮੱਕੀ ਜਿੱਡਾ ਐਡਾ ਤਾਂ ਘਾਹ ਹੀ ਹੋ ਜਾਂਦਾ ਹੈ, ਉਹੀ ਨਹੀਂ ਮੁੱਕਦਾ।
ਅੱਛਾ। ਅੱਛਾ।
ਤੂੰ ਇਹ ਹਿਸਾਬ ਲਾ ਲਾ, ਸੌ ਕਿੱਲੇ ਦੇ ਨੇੜੇ ਆਪਾਂ ਖੇਤੀ ਕਰਦੇ ਹਾਂ ਅਸੀਂ, ਹੈਂ, ਤੇ ਸੌ ਕਿੱਲਾ ਆਪਣੇ ਘਾਹ ਦਾ ਹੋ ਜਾਂਦਾ ਹੈ।
ਅੱਛਾ, ਫੇਰ ਤਾਂ ਬਹੁਤ ਹੋ ਜਾਂਦਾ, ਫੇਰ ਤਾਂ ਕੀ ਲੋੜ ਆ ਬੀਜਣ ਦੀ ਮੰਨ ਲਾ।
ਹਾਂ, ਇਹ ਹਿਸਾਬ ਲਾ ਲਾ ਬਿੱਲਿਆ, ਨੇੜੇ ਤੇੜੇ ਦੀਆਂ ਦ- ਜਿੰਨੀਆਂ ਵੀ ਗਊਸ਼ਾਲਾ ਨਾ, ਸਾਰੀਆਂ ਦੇ ਘਾਹ ਆਪਣੇ ਖੇਤ 'ਚ ਹੋ ਜਾਂਦਾ।
ਅੱਛਾ, ਸਾਡੇ ਵੀ ਇਹੀ ਕੰਮ ਹੈ।
ਹਾਂ, ਇੰਨਾ ਘਾਹ ਹੈ। ਹਾਂ, ਸਾਡੇ ਤਾਂ
ਸਾਡੇ ਤਾਂ ਮ- ਮੰਨ ਲਾ ਸ਼ਹਿਰਾਂ ਵਾਲੇ ਵੀ ਲੈਣ ਆ ਜਾਂਦੇ ਆ ਕਈ ਵਾਰੀ, ਤੁਹਾਡੇ ਪਿੰਡਾਂ ਵਾਲੇ ਆਉਂਦੇ ਆ।
ਸਾਡੇ ਵੀ ਸਾਡੇ ਵੀ ਗੇਜਾ, ਸਾਡੇ ਵੀ ਗੇਜਾ ਹੀ ਆ, ਟਾਲਾਂ ਵਾਲੇ ਆ ਜਾਂਦੇ ਕਈ ਵਾਰ ਟਰਾਲੀਆਂ ਲੈ ਕੇ ਵੀ ਤਾਇਆ ਤੁਹਾਡੇ ਲੈ ਜਾਂਦੇ ਆ, ਵੜਾ ਦਿੰਦੇ ਆ, ਬਸ ਉਹ ਤੋਲ ਦੇ ਹਿਸਾਬ ਨਾਲ ਚੁਕਾ ਦਿੰਦੇ ਆ ਵੀ ਭਾਈ ਚੱਲ ਕੋਈ ਗੱਲ ਨਹੀਂ ਲੈ ਜਾਓ।
ਅੱਛਾ,
ਉਹ ਵੀ ਹੈਰਾਨ ਹੋ ਜਾਂਦੇ ਆ ਕਿ ਤਾਇਆ ਐਡਾ ਐਡਾ ਤਾਂ ਲੋਕਾਂ ਦੇ ਬਾਜਰਾ, ਮੱਕੀ ਜਾਂ ਜਮਾਰ ਨਹੀਂ ਹੁੰਦੀ ਜਿੱਡਾ ਐਡਾ ਤੁਹਾਡੇ ਘਾਹ ਹੈ। ਹੈਂ, ਤੇ ਗੱਲ ਉਹੀ ਹੈ ਨਾ ਵੀ ਆਪਾਂ ਰੇਹਾਂ ਸਪਰੇਹਾਂ ਬਾਹਲੀਆਂ ਛਿੜਕਦੇ ਆ, ਹੈਂ, ਚੰਗੀਆਂ ਚੰਗਾ ਤੇ ਬਾਣ ਬਾਣ ਤਾਂ ਬਿੱਲੇ ਤੂੰ ਇਹ ਹਿਸਾਬ ਲਾ ਲਾ, ਸਾਹਣ ਦੇ ਸਿਰ ਵਰਗਾ ਬਾਣ ਹੈ।
ਤੇ ਹੋਰ ਸਹੀ ਗੱਲ।
ਪੂਰੇ ਹਿੰਦੁਸਤਾਨ ਦੇ ਵਿੱਚ ਸਾਡੇ ਬਾਣ ਵਰਗਾ ਬਾਣ ਹੈ ਨਹੀਂ, ਤਾਂ ਹੀ ਤਾਂ ਐਡਾ ਐਡਾ ਘਾਹ ਹੁੰਦਾ ਕੋਠੇ ਐਡਾ ਐਡਾ।
ਰੇਹਾਂ ਸਪਰੇਆਂ ਵਾਲੇ ਉਲਝਦੇ ਬਾਲਾ ਹੋਣਗੇ ਬਾਬਾ।
ਬਾਹਲਾ ਔਖਾ ਬਿੱਲਿਆ, ਰੇਹਾਂ ਸਪਰੇਹਾਂ ਕੋਈ ਆਮ ਬੰਦਾ ਤਾਂ ਕਰ ਹੀ ਨਹੀਂ ਸਕਦਾ। ਅਸੀਂ ਤਾਂ ਪੱਕੇ ਬੰਦੇ ਰੱਖੇ ਹੋਏ ਆ ਰੇਹਾਂ ਸਪਰੇਹਾਂ ਵਾਸਤੇ, ਚਾਹੇ ਅਸੀਂ ਕੋਈ ਵੀ, ਚਾਹੇ ਵਢਾਈ ਕਟਾਈ ਸਾਰਾ ਕੁਛ। ਸਾਡੇ ਤਾਂ ਬਿੱਲਿਆ ਜਿਹੜਾ ਹੜੰਬਾ ਵੀ ਆਉਂਦਾ ਨਾ, ਗਮਾਰਾ ਸਰੋਂ ਕਣਕ ਕੱਢਣ, ਉਹ ਤੂੰ ਇਹ ਹਿਸਾਬ ਲਾ ਲਾ ਦਸ ਦਸ ਕੋਠਿਆਂ ਜਿੱਡਾ ਉਹ, ਆਏਂ ਨਹੀਂ ਵੀ ਆਮ ਹੜੰਬੀ ਜਾ ਕੇ ਗਮਾਰਾ ਕੱਢ ਜਾਂਦੀ ਹੈ।
ਅੱਛਾ, ਆਮ ਛੋਟੇ ਹੜੰਬੇ ਨਹੀਂ ਚੱਲਦੇ।
ਐਡਾ ਹੜ ਹਾਂ, ਐਡਾ ਹੜੰਬ ਹੈ ਵੀ ਦਸ ਕਮਰੇ ਨਹੀਂ ਓਡੇ ਹੁੰਦੇ, ਤੇ ਇਹ ਹਿਸਾਬ ਲਾ ਲਾ, ਹਾਂ, ਉਹਦੇ ਵਿੱਚ ਅਸੀਂ ਕੱਢਦੇ ਹਾਂ।
ਅੱਛਾ।
ਹੁਣ ਇੰਨੇ ਕਿੱਲਿਆਂ ਦਾ ਗਮਾਰਾ ਹੁਣ ਕਿੱਥੇ ਆਮ ਹੜੰਬੀਆਂ 'ਚ ਨਿਕਲਦਾ ਹੈ।
ਹਾਂ,
ਹਾਂ, ਤੇ ਕਿੱਲੇ ਕਿੱਲੇ ਦਾ ਤਾਂ ਰੁੱਗ ਲੱਗ ਜਾਂਦਾ ਉਸ ਹੜੰਬੇ ਦੇ ਵਿੱਚ।
ਹੂੰ
ਹਾਂ, ਫਿਰ ਇੰਨੇ ਬਾਹਣ ਵਾਸਤੇ ਫਿਰ ਤਾਮ ਝਾਮ ਵੱਡਾ ਹੀ ਕਰਨਾ ਪੈਂਦਾ ਫਿਰ।
ਹਾਂ, ਵੱਡਾ ਹੀ ਕਰਨਾ ਪੈਂਦਾ।
ਹੂੰ। ਆਪਣੇ ਤਾਂ ਦੋਨੇ ਘਰਾਂ ਦੇ ਸੁੱਖ ਨਾਲ ਐਂ ਹੁੰਦਾ ਕੰਮ ਹਨਾ।
ਨਹੀਂ ਨਹੀਂ, ਬਾਹਲੀ ਪਰਮਾਤਮਾ ਦੀ ਲੱਖ ਲੱਖ ਸ਼ੁਕਰ ਹੈ, ਇੰਨੀ ਕਿਰਪਾ, ਹੋ ਹੋ ਹੋ, ਬਾਰੇ ਬਾਰੇ ਜਾਗੇ, ਬਾਹਲੀ ਕਿਰਪਾ ਧਰਨ ਵਾਲੀ ਗੇਜਿਆ ਬਚਾ ਰੱਖਿਆ।
ਹਾਂ, ਚਲੋ ਚੰਗੀ ਗੱਲ ਹੈ।
ਹਾਂ, ਹੋਰ ਗੇਜਿਆ?
ਠੀਕ ਆ, ਬਸ ਵਧੀਆ ਟਾਈਮ ਪਾਸ ਹੋਈ ਜਾਂਦਾ।
ਚਲੋ ਟਾਈਮ ਪਾਸ ਹੀ ਕਰਨਾ, ਹੋਰ ਆਪਾਂ ਕੀ ਕਰਨਾ।
ਹਾਂ, ਚੱਲ ਗਏ ਫਿਰ ਮੁੰਡਿਆ।
ਚਲੋ ਭਾਈ ਗੇਜਾ ਠੀਕ ਹੈ, ਰੋਟੀ ਪਾਣੀ ਵੀ ਖਾਣਾ ਜਾ ਕੇ।
ਚੱਲ ਠੀਕ ਆ ਭਾਈ। ਹੋਰ ਦਿਨ ਗਿਆ ਛਿਪਣ ਨੂੰ, ਸਾਰਾ ਦਿਨ ਇੱਥੇ ਹੀ ਟੱਪ ਜਾਂਦਾ।
ਖੜੀ ਬਿੱਲਿਆ ਆਈ ਗੇਜਾ।
ਓਹੋ, ਇੱਕ ਗੋਡੇ ਬਹੁਤ ਦੁਖਣ ਲੱਗ ਗਏ ਯਾਰ ਹੁਣ ਤਾਂ।
ਓ ਹੋ ਹੋ ਹੋ, ਗੋਡੇ ਤਾਂ ਗੇਜਾ ਸਾਰੀ ਉਮਰ ਹੋ ਗਈ ਕੰਮ ਕਰਦਿਆਂ ਨੂੰ।
ਹੋਰ
ਚੰਗਾ ਬਾਬਾ।
ਚੰਗਾ ਬੱਲੋ।